ਕੀ ਖਾਲਸਾ ਰਾਜ ਪੂਰੀ ਦੁਨੀਆ ਜਾਂ ਭਾਰਤ ਵਿੱਚ ਆ ਸਕਦਾ ਹੈ? ਇਸ ਦਾ ਅਰਥ ਹੈ ਕਿ ਖਾਲਸਾ ਰਾਜ ਦਾ ਸ਼ਾਸਨ, ਸਿੱਖ ਰਾਜ ਪੂਰੀ ਦੁਨੀਆ ਵਿੱਚ ਜਾਂ ਖਾਸ ਤੌਰ ਤੇ ਭਾਰਤ ਵਿੱਚ ਸਥਾਪਿਤ ਹੋ ਸਕਦਾ ਹੈ। ਇਹ ਇੱਕ ਗਹਿਰਾ ਤੇ ਬਹੁਪੱਖੀ ਸਵਾਲ ਹੈ ਜੋ ਇਤਿਹਾਸ, ਰਾਜਨੀਤੀ, ਧਰਮ ਅਤੇ ਸਮਾਜਿਕ ਸੰਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ। ਖਾਲਸਾ ਰਾਜ ਦੀ ਕਲਪਨਾ ਸਿੱਖ ਇਤਿਹਾਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਵੇਲੇ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਨਤਾਲੀ ਨਾਲ ਸੰਬੰਧਿਤ ਹੈ, ਜਿਸ ਨੂੰ ਅਕਸਰ ਇੱਕ ਸਿੱਖ ਰਾਜ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਸਿੱਖਾਂ ਵਿੱਚ ਇਹ ਵਿਚਾਰ ਵੀ ਹੈ ਕਿ ਖਾਲਸਾ ਰਾਜ ਇੱਕ ਅਜਿਹੀ ਵਿਵਸਥਾ ਹੋ ਸਕਦੀ ਹੈ ਜੋ ਸਿੱਖ ਸਿਧਾਂਤਾਂ ਜਿਵੇਂ ਬਰਾਬਰੀ, ਨਿਆਂ ਅਤੇ ਧਰਮ ਤੇ ਆਧਾਰਿਤ ਹੋਵੇ। ਭਾਰਤ ਵਿੱਚ ਖਾਲਸਾ ਰਾਜ ਦੀ ਸੰਭਾਵਨਾ। ਇਤਿਹਾਸਿਕ ਨਜ਼ਰੀਆ ਦੇਖੀਏ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੌਰਾਨ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਅਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਖਾਲਸਾ ਰਾਜ ਸਥਾਪਿਤ ਕੀਤਾ ਸੀ, ਪਰ ਅੰਗਰੇਜ਼ ਰਾਜ ਦੇ ਆਉਣ ਨਾਲ ਇਹ ਖਤਮ ਹੋ ਗਿਆ। ਅੱਜ ਦੇ ਭਾਰਤ ਵਿੱਚ, ਜੋ ਇੱਕ ਬਹੁ ਸੱਭਿਆਚਾਰਕ ਅਤੇ ਬਹੁ ਧਾਰਮਿਕ ਲੋਕਤੰਤਰ ਦੇਸ਼ ਹੈ, ਇਸ ਵਿੱਚ ਖਾਲਸਾ ਰਾਜ ਦੀ ਸਥਾਪਨਾ ਬਹੁਤ ਸਾਰੇ ਰਾਜਨੀਤਿਕ, ਸਮਾਜਿਕ ਅਤੇ ਸੰਵਿਧਾਨਿਕ ਚੁਣੌਤੀਆਂ ਨਾਲ ਜੁੜੀ ਹੋਵੇਗੀ। ਭਾਰਤ ਦਾ ਸੰਵਿਧਾਨ ਸਾਰੇ ਧਰਮਾਂ ਨੂੰ ਬਰਾਬਰ ਮੰਨਦਾ ਹੈ ਅਤੇ ਕਿਸੇ ਇੱਕ ਧਾਰਮਿਕ ਸ਼ਾਸਨ ਦੀ ਸਥਾਪਨਾ ਦੇਸ਼ ਦੀ ਧਰਮ ਨਿਰਪੱਖਤਾ ਦੇ ਖਿਲਾਫ ਜਾਪਦੀ ਹੈ। ਖਾਲਿਸਤਾਨ ਦਾ ਅੰਦੋਲਨ। ਵੀਹਵੀਂ ਸਦੀ ਵਿੱਚ ਕੁਝ ਸਿੱਖ ਸਮੂਹਾਂ ਨੇ ਪੰਜਾਬ ਵਿੱਚ ਇੱਕ ਵੱਖਰਾ ਸਿੱਖ ਰਾਜ ਖਾਲਿਸਤਾਨ ਦੀ ਮੰਗ ਕੀਤੀ ਸੀ। ਹਾਲਾਂਕਿ ਇਹ ਅੰਦੋਲਨ ਭਾਰਤ ਸਰਕਾਰ ਦੇ ਸਖਤ ਵਿਰੋਧ ਅਤੇ ਸਮਾਜਿਕ ਭਾਈਚਾਰੇ ਦੀ ਘਾਟ ਕਾਰਨ ਸਫਲ ਨਹੀਂ ਹੋ ਸਕਿਆ। ਦੁਨੀਆ ਵਿੱਚ ਖਾਲਸਾ ਰਾਜ ਆ ਸਕਦਾ ਹੈ, ਇਸ ਦੀ ਸੰਭਾਵਨਾ। ਜੇ ਖਾਲਸਾ ਰਾਜ ਨੂੰ ਇੱਕ ਸਰਵ ਵਿਆਪਕ ਸਿਧਾਂਤਿਕ ਵਿਵਸਥਾ, ਨਿਆਂ, ਬਰਾਬਰੀ ਅਤੇ ਧਾਰਮਿਕਤਾ ਦੇ ਰੂਪ ਵਿੱਚ ਦੇਖਿਆ ਜਾਵੇ, ਤਾਂ ਇਹ ਸੰਭਵ ਹੈ ਕਿ ਸਿੱਖੀ ਦੇ ਮੂਲ ਰੂਪ ਦੁਨੀਆ ਵਿੱਚ ਫੈਲ ਸਕਣ, ਪਰ ਇੱਕ ਸਰਕਾਰੀ ਜਾਂ ਰਾਜਨੀਤਿਕ ਢਾਂਚੇ ਦੇ ਰੂਪ ਵਿੱਚ ਇਸ ਦੀ ਸਥਾਪਨਾ ਵੱਖ-ਵੱਖ ਸੱਭਿਆਚਾਰਾਂ ਅਤੇ ਰਾਸ਼ਟਰ ਦੀ ਵਿਭਿੰਨਤਾ ਕਾਰਨ ਅਸੰਭਵ ਹੀ ਜਾਪਦੀ ਹੈ। ਵਿਸ਼ਵ ਪੱਧਰ ਤੇ ਕਿਸੇ ਇੱਕ ਧਾਰਮਿਕ ਜਾਂ ਸਮਾਜਿਕ ਰਾਜ ਦੀ ਸਥਾਪਨਾ ਲਈ ਸਰਬਸੰਮਤੀ ਅਤੇ ਸਰੋਤਾਂ ਦੀ ਬਹੁਤ ਲੋੜ ਪੈਂਦੀ ਹੈ, ਜੋ ਅੱਜ ਦੇ ਸਮੇਂ ਵਿੱਚ ਸੰਭਵ ਨਹੀਂ ਜਾਪਦੀ।
ਭਾਰਤ ਵਿੱਚ ਭਾਰਤ ਇੱਕ ਸੰਪੂਰਨ ਖਾਲਸਾ ਰਾਜ ਦੀ ਸਥਾਪਨਾ ਮੌਜੂਦਾ ਰਾਜਨੀਤਿਕ ਅਤੇ ਸਮਾਜਿਕ ਢਾਂਚੇ ਵਿੱਚ ਬਹੁਤ ਮੁਸ਼ਕਲ ਲੱਗਦੀ ਹੈ। ਹਾਲਾਂਕਿ ਸਿੱਖ ਸਿਧਾਂਤਾਂ ਦਾ ਪ੍ਰਭਾਵ ਜ਼ਰੂਰ ਵੱਧ ਸਕਦਾ ਹੈ। ਸਿੱਖ ਇਤਿਹਾਸ ਅਤੇ ਗੁਰਬਾਣੀ ਵਿੱਚ ਖਾਲਸਾ ਰਾਜ ਆਉਣ ਦੇ ਕਈ ਸਬੂਤ ਮਿਲਦੇ ਹਨ ਕਿ ਸਿੱਖ ਇਤਿਹਾਸ ਜਾਂ ਗੁਰੂ ਗ੍ਰੰਥ ਸਾਹਿਬ ਜਾਂ ਹੋਰ ਗੁਰਬਾਣੀ ਵਿੱਚ ਖਾਲਸਾ ਰਾਜ ਦੀ ਸਥਾਪਨਾ ਬਾਰੇ ਕਈ ਸਪਸ਼ਟ ਸੰਕੇਤ ਜਾਂ ਸਬੂਤ ਮਿਲਦੇ ਹਨ। ਸਿੱਖ ਇਤਿਹਾਸ ਵਿੱਚ ਖਾਲਸਾ ਰਾਜ ਦੀ ਸੰਕਲਪਨਾ ਸਭ ਤੋਂ ਸਪਸ਼ਟ ਰੂਪ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਨਤਾਲੀ ਵਿੱਚ ਦਿਖਾਈ ਦਿੰਦੀ ਹੈ, ਪਰ ਇਸ ਤੋਂ ਪਹਿਲਾਂ ਵੀ ਖਾਲਸਾ ਰਾਜ ਦੀ ਸਥਾਪਨਾ ਅਤੇ ਸਿੱਖ ਮਿਸਲਾਂ ਦੇ ਸਮੇਂ ਵਿੱਚ ਇਸ ਦੀਆਂ ਜੜ੍ਹਾਂ ਮਿਲਦੀਆਂ ਹਨ। ਖਾਲਸਾ ਰਾਜ ਦੀ ਸਥਾਪਨਾ ਸੋਲਾਂ ਸੌ ਨੜਿਨਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਸ ਦਾ ਮੁੱਖ ਉਦੇਸ਼ ਸੀ ਕਿ ਇੱਕ ਅਜਿਹੀ ਸਮਾਜਿਕ ਅਤੇ ਰਾਜਨੀਤਿਕ ਸ਼ਕਤੀ ਦਾ ਤਿਆਰ ਕੀਤਾ ਜਾਣਾ ਜੋ ਨਿਆਂ, ਬਰਾਬਰੀ ਅਤੇ ਧਰਮ ਦੀ ਰਾਖੀ ਕਰ ਸਕੇ। ਗੁਰੂ ਗੋਬਿੰਦ ਸਿੰਘ ਜੀ ਨੇ ਸੁਨੇਹਾ ਦਿੱਤਾ ਸੀ, ਰਾਜ ਬਿਨਾਂ ਨਹੀਂ ਧਰਮ ਚੱਲੈ ਹੈ, ਧਰਮ ਬਿਨਾਂ ਸਭ ਦੱਲੇ ਮੱਲੇ ਹੈ। ਇਸ ਦਾ ਅਰਥ ਹੈ ਕਿ ਧਰਮ, ਨਿਆਂ ਅਤੇ ਸੱਚ ਨੂੰ ਕਾਇਮ ਰੱਖਣ ਲਈ ਰਾਜਸੀ ਸ਼ਕਤੀ ਦੀ ਬਹੁਤ ਲੋੜ ਹੁੰਦੀ ਹੈ। ਇਹ ਖਾਲਸਾ ਰਾਜ ਦੀ ਵਿਚਾਰਧਾਰਾ ਦਾ ਇੱਕ ਮਹੱਤਵਪੂਰਨ ਸੰਕੇਤ ਸੀ। ਸਿੱਖ ਮਿਸਲਾਂ ਦਾ ਉਭਾਰ। ਅਠਾਰ੍ਹਵੀਂ ਸਦੀ ਵਿੱਚ ਮੁਗਲ ਅਤੇ ਅਫਗਾਨ ਸ਼ਾਸਨ ਦੇ ਖਿਲਾਫ ਸਿੱਖ ਮਿਸਲਾਂ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਆਪਣਾ ਕੰਟਰੋਲ ਸਥਾਪਿਤ ਕੀਤਾ ਸੀ। ਇਹ ਮਿਸਲਾਂ ਖਾਲਸਾ ਸਿਧਾਂਤਾਂ ਤੇ ਆਧਾਰਿਤ ਸਨ ਅਤੇ ਸਰਬੱਤ ਖਾਲਸੇ ਦੇ ਸਾਂਝੇ ਫੈਸਲਿਆਂ ਨਾਲ ਚੱਲਦੀਆਂ ਸਨ। ਇਹ ਇੱਕ ਕਿਸਮ ਦਾ ਸੁਤੰਤਰ ਸਿੱਖ ਸ਼ਾਸਨ ਸੀ ਜੋ ਖਾਲਸਾ ਰਾਜ ਦੀ ਸੰਕਲਪਨਾ ਨੂੰ ਮਜ਼ਬੂਤ ਕਰਦਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇੱਕ ਵਿੱਚ ਲਾਹੌਰ ਤੇ ਕਬਜ਼ਾ ਕਰਕੇ ਸਿੱਖ ਸਾਮਰਾਜ ਦੀ ਸਥਾਪਨਾ ਕੀਤੀ, ਜਿਸ ਨੂੰ ਅਕਸਰ ਖਾਲਸਾ ਰਾਜ ਕਿਹਾ ਜਾਂਦਾ ਹੈ। ਉਹਨਾਂ ਦਾ ਸ਼ਾਸਨ ਸਿੱਖ ਸਿਧਾਂਤਾਂ ਜਿਵੇਂ ਕਿ ਨਿਆਂ, ਸਮਾਨਤਾ ਅਤੇ ਸਹਿਣਸ਼ੀਲਤਾ ਤੇ ਆਧਾਰਿਤ ਸੀ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਵਿੱਚ ਸਿੱਖਾਂ ਦੇ ਨਾਲ ਨਾਲ ਹਿੰਦੂ, ਮੁਸਲਮਾਨ, ਅੰਗਰੇਜ਼ ਅਤੇ ਹੋਰ ਭਾਈਚਾਰਿਆਂ ਨੂੰ ਵੀ ਸਤਿਕਾਰ ਅਤੇ ਅਹੁਦੇ ਮਿਲੇ ਹੋਏ ਸਨ। ਇਹ ਇਤਿਹਾਸਿਕ ਸਬੂਤ ਹੈ ਕਿ ਖਾਲਸਾ ਰਾਜ ਅਸਲ ਵਿੱਚ ਸਥਾਪਿਤ ਹੋਇਆ ਸੀ।
ਗੁਰਬਾਣੀ ਵਿੱਚ ਖਾਲਸਾ ਰਾਜ ਦੇ ਸੰਕੇਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਖਾਲਸਾ ਰਾਜ ਸ਼ਬਦ ਸਿੱਧੇ ਤੌਰ ਤੇ ਨਹੀਂ ਵਰਤਿਆ ਗਿਆ, ਪਰ ਗੁਰਬਾਣੀ ਵਿੱਚ ਅਜਿਹੀਆਂ ਸ਼ਬਦਾਵਲੀਆਂ ਅਤੇ ਸਿਧਾਂਤ ਹਨ ਜੋ ਇੱਕ ਅਜਿਹੀ ਸਮਾਜਿਕ ਅਤੇ ਰਾਜਨੀਤਿਕ ਵਿਵਸਥਾ ਦੀ ਗੱਲ ਕਰਦੇ ਹਨ ਜੋ ਨਿਆਂ, ਸੱਚ ਅਤੇ ਬਰਾਬਰੀ ਤੇ ਆਧਾਰਿਤ ਹੋਵੇ। ਇਸ ਸਿਧਾਂਤ ਖਾਲਸਾ ਰਾਜ ਦੀ ਵਿਚਾਰਧਾਰਾ ਨਾਲ ਮੇਲ ਖਾਂਦੇ ਹਨ। ਗੁਰਬਾਣੀ ਵਿੱਚ ਰਾਜ ਯੋਗ ਦਾ ਜ਼ਿਕਰ ਮਿਲਦਾ ਹੈ, ਜੋ ਸੁਝਾਅ ਦਿੰਦਾ ਹੈ ਕਿ ਸੱਚ ਅਤੇ ਧਰਮ ਤੇ ਆਧਾਰਿਤ ਸ਼ਾਸਨ ਯਾਨੀ ਕਿ ਰਾਜ ਸੰਭਵ ਹੈ। ਉਦਾਹਰਨ ਵਜੋਂ, ਸੱਚ ਸੁਖ ਹੋਏ ਸੱਚ ਰਾਜੇ, ਗੁਰੂ ਗ੍ਰੰਥ ਸਾਹਿਬ ਅੰਗ ਅਠਾਰਾਂ। ਸੱਚ ਨਾਲ ਸੁੱਖ ਅਤੇ ਸੱਚਾ ਰਾਜ ਮਿਲਦਾ ਹੈ। ਇਹ ਸੰਕੇਤ ਦਿੰਦਾ ਹੈ ਕਿ ਇੱਕ ਸਿੱਖ ਸੱਚਾ ਸ਼ਾਸਨ ਸਿਰਫ ਧਰਮ ਅਤੇ ਨਿਆਂ ਤੇ ਹੀ ਟਿਕ ਸਕਦਾ ਹੈ। ਹਲੇਮੀ ਰਾਜ। ਗੁਰਬਾਣੀ ਵਿੱਚ ਹਲੇਮੀ ਰਾਜ ਦਾ ਵੀ ਜ਼ਿਕਰ ਆਉਂਦਾ ਹੈ, ਜੋ ਇੱਕ ਅਜਿਹੀ ਸਮਾਜ ਵਿਵਸਥਾ ਦੀ ਗੱਲ ਕਰਦਾ ਹੈ ਜਿੱਥੇ ਕੋਈ ਵੀ ਦੁਖੀ ਨਹੀਂ ਹੁੰਦਾ ਅਤੇ ਸਾਰਿਆਂ ਨੂੰ ਬਰਾਬਰ ਦਾ ਮਾਣ, ਸਤਿਕਾਰ, ਇੱਜ਼ਤ ਮਿਲਦੀ ਹੈ। ਹੁਣ ਹੁਕਮ ਹੋਆ ਮਿਹਰਬਾਨ ਦਾ ਸਭਨਾ ਮਿਲਿਆ ਗੁਰਮੁਖ ਰਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ ਸਤਰ ਇੱਕ ਹਜ਼ਾਰ ਚੁਹੱਤਰ ਤੇ ਇਹ ਸ਼ਬਦ ਸਾਨੂੰ ਸੁਝਾਅ ਦਿੰਦੇ ਹਨ ਕਿ ਗੁਰਮੁਖੀ ਜੀਵਨ ਵਿੱਚ ਪ੍ਰਭੂ ਦੀ ਮਿਹਰ ਨਾਲ ਇੱਕ ਸੰਪੂਰਨ ਸ਼ਾਸਨ ਸੰਭਵ ਹੈ। ਸਰਬੱਤ ਦਾ ਭਲਾ। ਸਿੱਖੀ ਦਾ ਮੂਲ ਸਿਧਾਂਤ ਸਰਬੱਤ ਦਾ ਭਲਾ ਵੀ ਖਾਲਸਾ ਰਾਜ ਦੀ ਸੰਕਲਪਨਾ ਨੂੰ ਮਜ਼ਬੂਤ ਕਰਦਾ ਹੈ। ਇੱਕ ਅਜਿਹਾ ਰਾਜ ਜੋ ਸਾਰਿਆਂ ਦੇ ਭਲੇ ਲਈ ਕੰਮ ਕਰੇ, ਜਾਤ ਪਾਤ, ਧਰਮ ਜਾਂ ਵਰਗ ਤੋਂ ਉੱਪਰ ਉੱਠ ਕੇ ਗੁਰਬਾਣੀ ਦੇ ਸੁਨੇਹੇ ਨਾਲ ਮੇਲ ਖਾਂਦਾ ਹੋਇਆ ਖਾਲਸਾ ਰਾਜ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਭਾਈ ਗੁਰਦਾਸ ਜੀ, ਜਿਨ੍ਹਾਂ ਨੂੰ ਸਿੱਖ ਪਰੰਪਰਾ ਵਿੱਚ ਗੁਰਬਾਣੀ ਦੀ ਕੁੰਜੀ ਮੰਨਿਆ ਜਾਂਦਾ ਹੈ, ਨੇ ਖਾਲਸੇ ਦੀ ਸ਼ਕਤੀ ਅਤੇ ਉਸ ਦੀ ਸੰਭਾਵਨਾ ਬਾਰੇ ਲਿਖਿਆ ਹੈ। ਉਹਨਾਂ ਦੀਆਂ ਵਾਰਾਂ ਵਿੱਚ ਖਾਲਸੇ ਨੂੰ ਇੱਕ ਅਜਿਹੀ ਸ਼ਕਤੀ ਦੇ ਰੂਪ ਵਿੱਚ ਦਰਸਾਇਆ ਗਿਆ ਹੈ ਜੋ ਨਿਆਂ ਅਤੇ ਸੱਚ ਨੂੰ ਕਾਇਮ ਕਰ ਸਕੇ। ਦਸਮ ਗ੍ਰੰਥ ਅਤੇ ਹੋਰ ਸਿੱਖ ਸਾਹਿਤ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਖਾਲਸਾ ਰਾਜ ਰਾਜ ਦੀ ਸੰਕਲਪਨਾ ਦੇ ਸੰਕੇਤ ਮਿਲਦੇ ਹਨ, ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਵਿੱਚ ਬਚਿੱਤਰ ਨਾਟਕ ਅਤੇ ਇਸ ਵਿੱਚ ਸ੍ਰੀ ਗੁਰੂ ਜੀ ਨੇ ਖਾਲਸੇ ਦੀ ਸਥਾਪਨਾ ਦੇ ਉਦੇਸ਼ ਨੂੰ ਸਪਸ਼ਟ ਕੀਤਾ ਹੈ। ਧਰਮ ਪੰਥ ਚਲਾਵਨ ਅਤੇ ਦੁਸ਼ਟ ਦਮਨ ਕੋ ਸ਼ੈਨ, ਧਰਮ ਦਾ ਪ੍ਰਚਾਰ ਕਰਨਾ ਅਤੇ ਅਨਿਆਂ ਕਰਨ ਵਾਲਿਆਂ ਦਾ ਨਾਸ਼ ਕਰਨਾ। ਇਹ ਸੁਝਾਅ ਦਿੰਦਾ ਹੈ ਕਿ ਖਾਲਸਾ ਇੱਕ ਅਜਿਹੀ ਸ਼ਕਤੀ ਹੈ ਜੋ ਧਰਮ ਅਤੇ ਨਿਆਂ ਦੀ ਸਥਾਪਨਾ ਲਈ ਕੰਮ ਕਰੇਗੀ, ਜੋ ਰਾਜ ਦੇ ਰੂਪ ਵਿੱਚ ਪ੍ਰਗਟ ਹੋ ਸਕਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਵਿੱਚ ਮੁਗਲ ਸਮਰਾਟ ਔਰੰਗਜ਼ੇਬ ਨੂੰ ਪੱਤਰ ਲਿਖਿਆ ਸੀ, ਜਿਸ ਵਿੱਚ ਸੁਝਾਅ ਦਿੱਤਾ ਕਿ ਖਾਲਸਾ ਇੱਕ ਅਜਿਹੀ ਸ਼ਕਤੀ ਹੈ ਜੋ ਅਨਿਆਂ ਦੇ ਵਿਰੁੱਧ ਲੜੇਗੀ ਅਤੇ ਸੱਚ ਨੂੰ ਸਥਾਪਿਤ ਕਰੇਗੀ, ਜਿਸ ਨਾਲ ਔਰੰਗਜ਼ੇਬ ਦੀਆਂ ਅੱਖਾਂ ਖੁੱਲ੍ਹ ਗਈਆਂ। ਸਿੱਖ ਰਹਿਤ ਮਰਿਆਦਾ ਅਤੇ ਪਰੰਪਰਾ। ਸਿੱਖ ਰਹਿਤ ਮਰਿਆਦਾ ਅਤੇ ਪਰੰਪਰਾਵਾਂ ਵਿੱਚ ਵੀ ਖਾਲਸੇ ਨੂੰ ਸਮਾਜ ਦੇ ਸੁਧਾਰਕ ਅਤੇ ਨਿਆਂ ਦੇ ਰਾਖੇ ਵਜੋਂ ਦਰਸਾਇਆ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ ਅਤੇ ਸਾਖੀਆਂ, ਜਿਨ੍ਹਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਖਾਲਸਾ ਸੱਚ ਅਤੇ ਨਿਆਂ ਦੀ ਸਥਾਪਨਾ ਲਈ ਸੰਘਰਸ਼ ਕਰਦਾ ਰਹੇਗਾ, ਜੋ ਇੱਕ ਰਾਜ ਵਿਵਸਥਾ ਦਾ ਆਧਾਰ ਬਣ ਸਕਦਾ ਹੈ। ਦੁਨੀਆ ਵਿੱਚ ਸਿੱਖ ਰਾਜ ਇਹ ਸਿਰਫ ਇੱਕ ਸਿਧਾਂਤਿਕ ਜਾਂ ਆਦਰਸ਼ਵਾਦੀ ਪੱਧਰ ਤੇ ਹੀ ਸੰਭਵ ਹੋ ਸਕਦਾ ਹੈ, ਪਰ ਰਾਜਨੀਤਿਕ ਵਿਵਸਥਾ ਦੇ ਰੂਪ ਵਿੱਚ ਸਿੱਖ ਧਰਮ ਸਾਰੀ ਦੁਨੀਆ ਵਿੱਚ ਲਾਗੂ ਹੋਣਾ ਬਹੁਤ ਮੁਸ਼ਕਲ ਲੱਗਦਾ ਹੈ।